ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਛੇਵੀਂ ਤੋਂ ਦਸਵੀਂ ਤੱਕ ਸਾਰਿਆਂ ਦੀ ਡੇਟ ਸ਼ੀਟ। ਸੋ ਜਿਵੇਂ ਕਿ ਡੇਟ ਸ਼ੀਟ ਪਹਿਲਾਂ ਤੋਂ ਜਾਰੀ ਨਹੀਂ ਹੋਈ ਸੀ, ਸੋ ਹੁਣ ਉਹਨਾਂ ਨੇ ਜਾਰੀ ਕਰ ਦਿੱਤੀ ਹੈ। ਜਿਵੇਂ ਸਭ ਤੋਂ ਪਹਿਲਾਂ ਕੀ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਲਈ ਜਮਾਤ ਪਹਿਲੀ ਤੋਂ ਬਾਰ੍ਹਵੀਂ ਤੱਕ ਦੀਆਂ ਟਰਮ ਪ੍ਰੀਖਿਆਵਾਂ ਦੀ ਡੇਟ ਸ਼ੀਟ ਸੰਬੰਧੀ ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਫਿਰ ਨੈਕਸਟ ਆ ਜੂ ਤੁਹਾਡਾ ਸਕੂਲ ਵਿਭਾਗ ਪੰਜਾਬ ਵੱਲੋਂ ਮਿਤੀ ਅਠਾਰਾਂ ਨੌ ਦੋ ਹਜ਼ਾਰ ਪੱਚੀ ਤੋਂ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਪ੍ਰਾਇਮਰੀ, ਅੱਪਰ ਪ੍ਰਾਇਮਰੀ, ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਜਮਾਤਾਂ ਲਈ ਟਰਮ ਪਰ ਟਰਮ ਪ੍ਰੀਖਿਆ ਵਨ ਕਰਵਾਈ ਜਾ ਰਹੀ ਆ। ਸੋ ਜਮਾਤ ਪਹਿਲੀ ਤੋਂ ਪੰਜਵੀਂ ਦੀ ਟਰਮ ਪ੍ਰੀਖਿਆ ਦੀ ਡੇਟ ਸ਼ੀਟ ਇਸ ਤਰ੍ਹਾਂ ਦੀ। ਸੋ ਦੇਖ ਸਕਦੇ ਹੋ ਤੁਸੀਂ, ਜਿਵੇਂ ਇਹ ਪਹਿਲੀ ਤੋਂ ਪੰਜਵੀਂ ਤੱਕ ਦੀ ਆ, ਫਿਰ ਆਜੂ ਛੇਵੀਂ ਤੋਂ ਅੱਠਵੀਂ ਤੱਕ ਦੀ ਟਰਮ ਵਨ ਦੀ ਪ੍ਰੀਖਿਆ, ਜਿਵੇਂ ਇਸ ਪ੍ਰਕਾਰ ਆ ਤੁਹਾਡੀ। ਸੋ ਜਿਵੇਂ ਅਠਾਰਾਂ ਨੌ ਤੋਂ ਹੋਣਾ ਪਹਿਲਾਂ ਤੁਹਾਡਾ ਛੇਵੀਂ ਦਾ ਵਿਗਿਆਨ ਦਾ, ਫਿਰ ਸੱਤਵੀਂ ਦਾ ਅੰਗਰੇਜ਼ੀ ਦਾ ਅਤੇ ਅੱਠਵੀਂ ਦਾ ਗਣਿਤ ਦਾ। ਸੋ ਐਂ ਕਰੋ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਓ। ਅਤੇ ਫਿਰ ਸੈਕਿੰਡ ਆ ਜੂ ਉੱਨੀ ਦਾ ਫਿਰ ਪੇਪਰ ਤੁਹਾਡਾ, ਫਿਰ ਵੀਹ ਦਾ, ਫਿਰ ਤੇਈ ਦਾ, ਫਿਰ ਚੌਵੀ ਦਾ, ਫਿਰ ਪੱਚੀ ਦਾ, ਫਿਰ ਛੱਬੀ ਦਾ, ਫਿਰ ਸਤਾਈ ਦਾ, ਫਿਰ ਉਨੱਤੀ ਦਾ। ਅਤੇ ਨੈਕਸਟ ਆ ਜੂਗੀ ਤੁਹਾਡੀ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਟਰਮ ਪ੍ਰੀਖਿਆ ਦੀ ਡੇਟ ਸ਼ੀਟ। ਜਿਵੇਂ ਅਠਾਰਾਂ ਤਰੀਕ ਨੂੰ ਨੌਵੀਂ ਦਾ ਸਭ ਤੋਂ ਪਹਿਲਾਂ ਪੇਪਰ ਹੈਗਾ ਵਿਗਿਆਨ ਦਾ, ਦਸਵੀਂ ਦਾ ਗਣਿਤ ਦਾ, ਗਿਆਰ੍ਹਵੀਂ ਦਾ ਗਣਿਤ ਦਾ ਅਤੇ ਬਾਰ੍ਹਵੀਂ ਦਾ ਫਿਜ਼ਿਕਸ, ਹਿਸਟਰੀ, ਅਕਾਊਂਟੈਂਸੀ ਅਤੇ ਚੋਣਵਾਂ ਵਿਸ਼ਾ। ਸੋ ਡੇਟ ਸ਼ੀਟ ਹੁਣੀ ਤੋਂ ਜਾਰੀ ਕਰ ਦਿੱਤੀ ਗਈ ਅਤੇ ਉੱਨੀ ਤਰੀਕ ਦਾ ਜਿਹੜਾ ਪੇਪਰ ਆ ਜੂ ਤੁਹਾਡਾ ਨੌਵੀਂ ਦਾ ਤਾਂ ਪੰਜਾਬੀ ਦਾ ਆ ਜੂ, ਦਸਵੀਂ ਦਾ ਸਰੀਰਕ ਸਿੱਖਿਆ ਦਾ ਅਤੇ ਗਿਆਰ੍ਹਵੀਂ ਗਿਆਰ੍ਹਵੀਂ ਦਾ ਪੰਜਾਬੀ ਜਨਰਲ, ਅੰਗਰੇਜ਼ੀ ਦਾ, ਫਿਰ ਜਨਰਲ ਦਾ ਬਾਰ੍ਹਵੀਂ ਦਾ। ਸੋ ਇਹ ਪੇਪਰ ਤੁਹਾਡੇ ਹੋਣਗੇ ਅਠਾਰਾਂ ਤਰੀਕ ਤੋਂ ਲੈ ਕੇ ਦਸਵੇਂ ਮਹੀਨੇ ਦੀ ਇੱਕ ਤਰੀਕ ਤੱਕ। ਸੋ ਜਾਰੀ ਕਰ ਦਿੱਤੀ ਗਈ ਹੈ। ਸੋ ਹਦਾਇਤਾਂ ਨੇ ਜਿਵੇਂ ਨੌਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਅਗਸਤ ਤੱਕ ਦੋ ਹਜ਼ਾਰ ਚੌਵੀ ਤੱਕ ਦਾ ਹੋਵੇਗਾ। ਪਹਿਲੀ ਤੋਂ ਅੱਠਵੀਂ ਜਮਾਤਾਂ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਦਾ ਹੋਵੇਗਾ। ਪੇਪਰ ਦਾ ਸਮਾਂ ਸਵੇਰੇ ਸਾਢੇ ਅੱਠ ਵਜੇ ਤੋਂ ਸਵੇਰੇ ਗਿਆਰਾਂ ਵਜੇ ਤੱਕ ਦਾ ਹੋਵੇਗਾ। ਪੇਪਰ ਦਾ ਪੈਟਰਨ ਵੱਖ-ਵੱਖ ਜਮਾਤਾਂ ਦੇ ਵੱਖ-ਵੱਖ ਵਿਸ਼ਿਆਂ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਿੱਤੇ ਗਏ ਨਮੂਨਾ ਪ੍ਰਸ਼ਨ ਪੱਤਰ ਨਿਰਧਾਰਿਤ ਪੂਰੇ ਅੰਕਾਂ ਅਤੇ ਸਮੇਂ ਅਨੁਸਾਰ ਰੱਖਿਆ ਜਾਵੇਗਾ। ਅਤੇ ਨੈਕਸਟ ਆ ਜਾਊਗਾ ਤੁਹਾਡਾ ਫੋਰਥ, ਇਹਨਾਂ ਪ੍ਰੀਖਿਆਵਾਂ ਤੋਂ ਪਹਿਲਾਂ ਵਿਦਿਆਰਥੀਆਂ ਦੀ ਮੁਕੰਮਲ ਦੁਹਰਾਈ ਯਕੀਨੀ ਬਣਾਈ ਜਾਵੇ। ਸੋ ਇਹ ਹਦਾਇਤਾਂ ਨੇਗੀਆਂ ਜਿਹੜੀਆਂ ਤੁਸੀਂ ਫੋਲੋ ਕਰਨੀਆਂ ਨੇਗੀਆਂ। ਬਾਕੀ ਤੁਸੀਂ ਆਹ ਡੇਟ ਸ਼ੀਟ ਦਾ ਸਕਰੀਨਸ਼ਾਟ ਲੈ ਸਕਦੇ ਹੋ ਜਾਂ ਤੁਸੀਂ WhatsApp channel 'ਤੇ ਜੁਆਇਨ ਹੋ ਸਕਦੇ ਹੋ, ਉੱਥੋਂ ਤੁਹਾਨੂੰ ਇਹ ਦਾ ਪੀ ਡੀ ਐਫ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ WhatsApp channel 'ਤੇ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਬਾਕੀ ਜੋ ਵੀ ਪੇਪਰ ਆਉਣਗੇ ਉਹ ਆਪਾਂ ਅਪਲੋਡ ਕਰ ਦੇਵਾਂਗੇ ਇਸ ਸੰਬੰਧੀ।